ਹਾਂਜੀ, ਸਤਿ ਸ਼੍ਰੀ ਅਕਾਲ ਜੀ। Pala Dairy Farm ਤੇ ਬਹੁਤ ਬਹੁਤ welcome ਹੈ ਜੀ। ਅੱਜ ਦੀ ਵੀਡੀਓ ਹੈਗੀ ਆ ਪਿੰਡ ਬੰਗਾਲੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਮਜੀਠਾ। ਅੱਜ ਦੀ ਵੀਡੀਓ ਦੇ ਵਿੱਚ ਸੱਜਰਾਂ ਗੱਭਣਾਂ ਤੇ ਤੋਕੜਾਂ ਗੱਭਣਾਂ ਹਰ ਪ੍ਰਕਾਰ ਦਾ ਪਸ਼ੂ ਵਿਖਾਲਾਂਗੇ ਤੇ ਬਾਕੀ ਦੋ ਚਾਰ ਗਾਵਾਂ ਵਿਖਾਲਾਂਗੇ ਨਾਲ। ਬਾਕੀ ਪੁੱਛਦੇ ਤੇ ਵੀਰ ਜੀ ਤੇ ਕਰਦੇ ਆ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੀ?
ਬਹੁਤ ਬਹੁਤ ਧੰਨਵਾਦ ਜੀ ਮਾਲਕ ਦੀ ਪਾਤਸ਼ਾਹ ਦਾ। ਬਾਕੀ ਮੇਰੇ ਨੂੰ ਜਿਹੜਾ ਜਿਹੜਾ Pala Dairy Farm ਦਾ ਵਾ, ਉਹਨਾਂ ਵੀਰ ਭੈਣਾਂ ਭਰਾਵਾਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਬਹੁਤ ਬਹੁਤ ਧੰਨਵਾਦ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਬੜਾ ਪਿਆਰ ਦਿੱਤਾ ਤੁਹਾਂ ਅੱਗੇ ਵੀ।
ਹਾਂਜੀ।
ਤੇ ਉਦਾਂ ਹੀ ਫਿਰ ਜਿਹੜੇ ਵੀਰ ਭੈਣ ਭਰਾ ਰਹਿ ਗਏ ਆ, ਜਿਹਨਾਂ ਨਹੀਂ ਏਦਾਂ ਕਰਨੀ, ਤੇ ਉਹ ਵੀ ਆਪਣੇ ਨਾਲ ਆਪਾਂ ਜੁੜੀਏ।
ਹਾਂਜੀ।
ਤੁਹਾਡੇ ਨਾਲ ਅਸੀਂ ਜੁੜੀਏ, ਸਾਡੇ ਨਾਲ ਤੁਸੀਂ ਜੁੜੋ।
ਹਾਂਜੀ ਹਾਂਜੀ।
ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ।
ਹਾਂਜੀ।
ਤੇ ਮਾਲ ਆਪਣੇ ਕੋਲ ਸੋਇਆ ਸੋਇਆ ਤੋਕੜ ਗੱਭਣੀ ਮੈਂ ਆਪਣੇ ਕੋਲ ਬੜੀ ਚੰਗੀ ਇਕਾਈ ਹੋਣੀ ਹੈਗੀ, ਬੜੀ ਚੰਗੀ ਵੱਡੀ ਮੈਂ ਕੱਦ ਕੁੱਦ ਬੜਾ ਵਾ, ਮਾਸਾ ਕੁ ਸਿੰਘ ਉੱਚਾ ਗੁੰਡਾ ਉਧਰ ਹੀ ਮੈਂ ਝੋਟੀ ਦਿੱਤੀ ਥੋੜੀ ਜੀ, ਤੇ ਬਹੁਤੀ ਚੰਗੀ ਤੋਕੜ ਗੱਭਣ ਨਗੀਨਾ ਹੀ ਕੱਢ ਕੇ ਆਂਦਾ ਹੋਣੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਤੇ ਸੁਣੀਆਂ ਵੀ ਵਰਗਾਂ ਹੋਈਆਂ, ਸਾਰੇ ਮਾਲ ਹੈਗਾ ਤੇ ਸਾਰਾ ਖਾ ਲੂ।
ਬਾਕੀ ਸੱਜਰਾਂ ਵੀ ਆ ਗਈਆਂ, ਗੱਭਣਾਂ ਵੀ ਆ ਗਈਆਂ, ਹਰ ਗਾਵਾਂ ਵੀ ਆ ਗਈਆਂ। ਹਾਂਜੀ।
ਚਲੋ ਚਲੋ,
ਇਹ ਝੋਟੀ ਸੂਣ ਵਾਲੀ ਦੂਜੇ ਸੂਏ
ਦੂਜੇ ਸੂਏ ਗੱਭਣ।
ਤਿਆਰ ਹੀ ਦਿਨ ਖੜਦੀ ਦੋ ਚਾਰ, ਸਾਫ ਸੂਫ ਬੜੀ ਗੱਡੀ। ਮੈਂ ਵੀ ਪਾ ਦੇਣੇ ਪਾ ਦੇਣੇ। ਨਹੀਂ ਜਰਸੀ ਆ ਨਹੀਂ ਜੀ।
ਇਹ ਕਦੀ ਚੱਡਾ ਕਿੱਡਾ ਸਾਫ ਆ, ਕਿਦਾਂ ਦੀ ਕੱਟੀ ਆ।
ਹਾਂਜੀ। ਅਜੇ ਟਾਈਮ ਲੈ ਜੂ, ਕਿੰਨਾ ਕੁ ਲੈ ਜੂ?
ਟਾਈਮ ਖੜੂ ਹਫਤਾ ਖੰਡ ਜੇ।
ਹਫ਼ਤਾ ਖੰਡ ਲੈ ਜੂ, ਬਣ ਜੂ ਫਿਰ ਚੰਗੀ
ਲੈ ਜੂ ਅਜੇ।
ਬਾਕੀ ਝੋਟੀ ਸਾਫ ਸੂਫ, ਸਫਾਈਆਂ
ਚੱਲਿਓ।
ਬੜੀ ਬਣੀ ਆ ਮੈਨੂੰ ਜਿੰਨੀ ਜਿੰਨੀ ਕਿ ਮੈਂ ਬਣ ਕੇ ਸੋਚ ਗਿਆ ਉਹਨੇ ਬਣ ਗਈ ਆ।
ਹਾਂਜੀ।
ਸਫਾਈਆਂ ਝੋਟੀ ਪੂਰੀ।
ਹਾਂ, ਬੜੀ ਸਾਫ ਸੁਥਰੀ ਝੋਟੀ ਆ ਜੀ, ਕੱਲਾ ਕੱਲਾ ਖਾਣ ਲੱਗਾ ਵੇ ਕਿਦਾਂ ਦਾ,
ਠੀਕ ਹੈ ਜੀ।
ਬਾਕੀ ਡਿਜ਼ਾਈਨ ਡਿਊਨ ਬੜਾ ਉਤੋਂ ਸਾਫ ਬੜੀ ਝੋਟੀ।
ਬੜੀ ਸਾਫ ਸੁਥਰੀ ਝੋਟੀ ਆ।
ਉਤੋਂ ਪਿੱਠ ਪੁੱਠੇ ਦੀ ਖੁੱਡੇ ਦੀ ਵੇਖ ਕਿੱਦਾਂ, ਥੱਲਿਓਂ ਵੀ ਚੰਗੀ, ਸਾਰੇ ਬੰਨੇ ਸਾਫ ਹੈ, ਸ਼ਕੀਨੀਆਂ ਸ਼ਕੂਨੀਆਂ ਪੂਰੀਆਂ।
ਤੇ ਦੱਸੋ ਰੇਟ।
ਇਹਦਾ ਮੁੱਲ ਕੋਈ ਇੱਕ ਤੀਹ ਨਹੀਂ, ਇੱਕ ਪੈਂਤੀ ਨਹੀਂ, ਇੱਕ ਦਸ ਦੀ ਦੇ ਦਾਂਗੇ।
ਇੱਕ ਦਸ ਜੀ।
ਦਸ ਦੀ ਵੀ ਦੇਣੀ, ਹੋਰ ਘਟਾ ਦੇਣੀ ਝੋਟੀ ਉਹ ਕਿਦਾਂ ਦੀ, ਭਾਵੇਂ ਦਸ ਦੀ ਹੋ ਜਾਵੇ, ਸਵਾਦ ਹੋ ਕੇ ਪੰਦਰਾਂ ਵੀਹ ਦੀ ਹੋ ਜਾਵੇ।
ਹਾਂਜੀ।
ਤਾਜੀ ਸੁਣੀ ਆ।
ਹੁਣ ਇੱਕ ਪੰਜ ਦੀ ਦਵਾਂਗੇ, ਇੱਕ ਪੰਜ ਦੇ ਵਿੱਚੋਂ ਤਿੰਨ ਹਜ਼ਾਰ ਛੋਟ ਕਰ ਦਾਂਗੇ, ਇੱਕ ਦੋ ਦੀ ਝੋਟੀ ਦਵਾਂਗੇ।
ਇੱਕ ਪੰਜ ਦੀ।
ਬਾਕੀ ਝੋਟੀ ਸਾਫ ਸੂਫ ਬੜੀ,
ਇੱਕ ਦੋ ਦੀ।
ਇੱਕ ਦੋ ਝੋਟੀ ਦਵਾਂਗੇ। ਕੱਟੀ ਵੇਖੋ ਕਿਦਾਂ ਦੀ ਆ, ਕੋਈ ਨੁਕਸ ਹੋਵੇ ਨਿੱਕੇ ਪੈਸੇ ਦਾ, ਕੋਈ ਚੱਡੇ 'ਚ, ਕੋਈ ਬਾਹੀ 'ਚ, ਕੋਈ ਥਣਾਂ 'ਚ,
ਕੋਈ ਗੱਲਬਾਤ
ਹਾਂਜੀ।
ਬਿਲਕੁਲ ਫੁੱਲ ਗਰੰਟੀ ਆ।
ਠੀਕ ਹੈ ਜੀ। ਖੋਲੋ ਜੀ ਦੋ ਨੰਬਰ ਵਾਲੀ।
ਆਹ ਕੋਈ ਨੀਲੀ ਦੀ ਮਹੀਂ ਆ।
ਆਹ ਲੋਕ ਚੰਗੀ ਮੈਂ ਤਿਆਰ ਹੋ ਗਈ,
ਦੁੱਧ ਮਹੀਂ ਸੋਲਾਂ ਸਤਾਰਾਂ ਕਿਲੋ ਕੱਢਦੀ, ਪੰਦਰਾਂ ਸੋਲਾਂ ਕਿਲੋ ਤੇ ਆਮ ਹੀ ਕੱਢਦੀ ਆ।
ਧੁੱਪ ਮੈਂ ਤਿਆਰ ਹੋ ਗਈ ਆ।
ਠੀਕ ਹੈ ਜੀ।
ਧੁੱਪ ਦੀ ਮਹੀਂ ਤਿਆਰ ਆ।
ਆਹ ਗੱਡੀ ਮੈਂ ਕਰ ਲੱਗਣਾ ਵਜਣਾ ਥੱਲੇ ਨੂੰ ਦੇਖੋ ਕਿੰਨਾ, ਜਿੰਨਾ ਮੈਨੂੰ ਬਣ ਕੇ ਸੌਂਦੀਆਂ ਉਨੀ ਸੂਫੀ ਤੇ ਮੈਂ ਹਫਤਾ ਨਹੀਂ ਹੋਣੀ।
ਛੇ ਵੇ
ਠੀਕ ਹੈ ਜੀ।
ਅਗਲੀ ਹਫਤਾ ਨਹੀਂ ਹੋਣਾ।
ਖਾਣਾ ਖਾਣਾ ਦੀ ਪਿੱਛੇ ਪਿੱਛੇ ਦੀ ਗਰੰਟੀ ਇਹਦੀ ਪੂਰੀ, ਪਿਓਰ ਨੀਲੀ ਦੀ ਆ, ਬਸ ਕਿਸੇ ਨੇ ਵੇਖ ਲੈਣੀ ਆ।
ਹਾਂਜੀ, ਲਿਆਓ ਜੀ।
ਖਾਣਾ ਖਾਣਾ ਦੀ ਸਾਡੀ ਗਰੰਟੀ ਹੋਊਗੀ, ਪਿੱਛੇ ਦੀ ਵੀ ਗਰੰਟੀ ਹੋਊਗੀ।
ਪਿਓਰ ਨੀਲੀ ਵੇਖੋ, ਥਣ ਵੀ ਪੱਕੇ ਆ ਤੇ ਕਿਉਂਕਿ ਪੰਨੇ ਨੂੰ ਥਾਣੀ ਲੱਗੇ ਵਿਖਾ ਦੋ।
ਟਾਈਮ ਅਜੇ ਲੈ ਜੂ।
ਟਾਈਮ ਆਏ ਖੜੂ ਦਿੰਦਾ, ਪਰ ਬਈ ਬਣੂ ਬੜੀ ਥੱਲੇ।
ਠੀਕ ਹੈ ਜੀ।
ਚਲੋ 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 ਚਲੋ, ਨਾ ਟਾਈਮ ਬਣਾਓ।
ਤੇ ਦੱਸੋ ਜੀ ਰੇਟ।
ਰੇਟ ਇਹਦਾ ਇਹਦਾ ਮੁੱਲ ਤਾਂ ਜਿੰਨਾ ਮਰਜ਼ੀ ਕਰੀਏ, ਇਹ ਵੀ ਇੱਕ ਬਾਰਾਂ ਹੀ ਦੇ ਦਾਂਗੇ।
ਇੱਕ ਬਾਰਾਂ ਦੀ।
ਇਹਦਾ ਇਹ ਆ ਵੀ ਨਾ ਬਾਰਾਂ ਤੇ ਨਾ ਦਸ
ਹਾਂਜੀ।
ਦੇ ਦੇਣੀ ਆ।
ਹਾਂਜੀ।
ਇਹ ਲਾ ਦੁੱਧ ਮੈਂ ਪੰਦਰਾਂ ਸੌ ਕਰ ਦਊਗੀ, ਦਿੰਦੀ ਰਹੀ ਆ,
ਪਰ ਦੁੱਧ ਮੈਂ ਪੰਦਰਾਂ ਸੋਲਾਂ ਕਿਲੋ ਕੱਢਦੀ ਆ।
ਠੀਕ ਹੈ ਜੀ।
ਬੜਾ ਚੰਗਾ ਮਾਲ ਜਿੰਨਾ ਕੋਲ ਰਹੀ ਆ।
ਠੀਕ ਹੈ ਜੀ।
ਇਹ ਲੱਖ ਚੋਂ ਦੋ ਹਜ਼ਾਰ ਛੋਟ ਕਰ ਦਾਂਗੇ ਜੀ, ਇਹਦੀ ਲੱਖ ਚੋਂ ਦੋ ਹਜ਼ਾਰ ਛੋਟ ਕਰ ਦਾਂਗੇ।
ਠੀਕ ਹੈ, ਅਠਾਨਵੇਂ ਹਜ਼ਾਰ ਦੀ। ਠੀਕ ਹੈ ਜੀ।
ਦੇਖੋ ਮਹੀਂ ਜਿੰਨਾ ਗਾਂ ਮਹੀਆਂ ਬਣਦੀਆਂ ਉਨੀ ਕੁ ਬਣੀ ਜੇ।
ਬਾਕੀ
ਦੇਖੋ ਕਿੱਦਾਂ ਦਾ ਚੱਡਾ, ਕਿੱਦਾਂ ਦਾ ਥਾਣ ਹੈ, ਕੱਲਾ ਕੱਲਾ ਨੋਗਾ ਥਾਣ ਲੱਗਾ ਵਾ,
ਹਾਂਜੀ।
ਬਾਕੀ ਕਹਿੰਦੇ ਤਸੱਲੀ ਕਰ ਲੈਣੀ ਸਿਆਣੇ।
ਬੜੀ ਸਾਫ਼ ਆ। ਬਾਕੀ ਜਿਹਨੂੰ ਕਿਸੇ ਨੇ ਆਉਣਾ, ਮੈਂ ਪਾਸ ਕਰ ਲੈਣੀ, ਆਪਣੀ ਤਸੱਲੀ ਕਰ ਲੈਣੀ ਆ।
ਆਹ ਦੂਜੇ ਸੂਏ ਝੋਟੀ ਸੂਣ ਵਾਲੀ ਆ, ਇਹ ਵੀ ਸੂਣ ਵਾਲੀ, ਇਹ ਵੀ ਦਿਨ ਦਸ ਫੜਦੀ ਆ ਦਸ।
ਦੂਜੇ ਸੂਏ ਸੂਣ ਵਾਲੀ।
ਇਹ ਵੀ ਦਾਰੂ ਹਫਤਾ ਕਰ ਦੇਣਾ।
ਥਣਾ ਥੁਣਾ ਦੀ ਪਿੱਛੇ ਪਿੱਛੇ ਦੇ ਇਹਦੀ ਵੀ ਗਰੰਟੀ ਆ।
ਠੀਕ ਹੈ ਜੀ।
ਤੇ ਪੰਤਪਣ ਬਹੁਤ ਚੰਗੀ ਆ।
ਟਿੱਪਣ ਬੜੀ ਚੰਗੀ ਆ।
ਦੂਜੇ ਸੂਏ ਸੂਣਾ ਓ।
ਦੂਜੇ ਸੂਏ ਥਣਾ ਤੋਂ ਥਣਾ ਤੋਂ ਤਾਂ ਪਹਿਲੇ ਜਾਂਦੀ ਆ।
ਦੂਜੇ ਵੇਖਣ ਨੂੰ ਲੱਗਦੀ ਪਹਿਲੇ, ਪਰ ਸੋਹਣੀ ਦੂਜੇ ਹੀ ਆ।
ਠੀਕ ਹੈ ਜੀ। ਇਹ ਵੀ ਲੈ ਜੂ ਟਾਈਮ ਜੇ।
ਲੈ ਜੂ ਇਹ
ਟਾਈਮਾਂ ਤਿਆਰ ਹੀ ਆ ਮਈਆਂ, ਇਹ ਆਕੜ ਪਿਛੜੀ ਆ।
ਹਾਂਜੀ।
ਇਹ ਹਫਤਾ ਲੈ ਜੂਗੀ।
ਇਹ ਉਹ ਵੀ ਹਫਤੇ ਦੇ ਅੱਗੇ ਦੀ ਆ ਗਏ, ਹਫਤਾ ਕੋਈ ਪੰਜ।
ਮੈਂ ਨੀਲੀ ਮਗਰ ਰੱਖ ਲੂਗੀ।
ਆਹ ਦੀ ਝੋਟੀ ਇਕੱਠੇ ਸੂਣੇ ਕਰ ਜਿਹੜੀ ਹੈ ਆਹ ਮਗਰੋਂ ਸੂਝ ਨੂੰ ਖੋਲ ਕੇ ਨੰਬਰ ਉਹ ਵੱਛੀ ਜਾਊਂਗੀ ਜੀ।
ਠੀਕ ਹੈ ਜੀ।
ਆਹ ਵੀ ਮਗੇ ਪਾਉਂਗੀ।
ਦੱਸੋ ਰੇਟ।
ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ, ਛਿਹੱਤਰ ਹਜ਼ਾਰ ਦੀ ਦਾਂਗੇ।
ਛਿਹੱਤਰ ਹਜ਼ਾਰ ਦੀ।
ਇਹ ਨਾ ਛਿਹੱਤਰ ਦੀ ਪਝੱਤਰ ਦੀ ਹੋਣਾ ਨਾ, ਬਹੱਤਰ ਦੀ ਦਵਾਂਗੇ।
ਬਹੱਤਰ ਹਜ਼ਾਰ ਦੀ।
ਬਹੱਤਰ ਹਜ਼ਾਰ ਦੀ ਹੋਣਾ ਦੀ ਵੇਖੋ ਝੋਟੀ ਜੀ ਤਿਆਰ ਫੁੱਲ।
ਦੂਜੇ ਸੂਏ ਤਿਆਰ ਝੋਟੀ। ਵਾਹ,
ਲੇਵਾ ਲੂਆ ਬੜਾ ਚੰਗਾ ਵਾ। ਆਹ ਮੈਂ ਸੂਈ ਆ,
ਵੇਖੋ।
ਇਹ ਬਹੱਤਰ ਦੀ ਹੋਣਾ ਦਵਾਂਗੇ। ਸੱਜਰ ਸੋਹਣੀਆਂ ਗਾਲੀ ਗਰਮੀਆਂ ਚੜ ਗਿਆ ਉਹਨਾਂ ਜੀ,
ਤਾਜੀ ਸੋਹਣੀ ਆ ਕਿ
ਹਾਂਜੀ ਹਾਂਜੀ।
ਤੇ ਸਾਰੇ ਗਰਮੀ ਦੁੱਧ ਨਾਲ ਬਹੱਤਰ ਹਜ਼ਾਰ ਦੀ ਦਵਾਂਗੇ।
ਸਾਰੀ ਗਰਮੀਆਂ ਦੁੱਧ ਦੇ ਨਾਲ।
ਆਹ ਝੋਟੀ ਸੂਈ ਆ।
ਕੋਈ ਟੋਕਣ ਦੀ ਕੋਈ ਮਹੀਨੇ ਦੀ ਦੋ ਦੀ
ਦੁੱਧ ਇਹਦੇ ਕੋਲ ਹੈਗਾ ਵਾ, ਹੋਊ ਜ਼ਿਆਦਾ, ਪਰ ਬਾਰਾਂ ਕਿਲੋ ਦਾ ਪੱਕਾ।
ਬਾਰਾਂ ਕਿਲੋ।
ਠੰਡਾ ਕਰਕੇ
ਬੱਚਾ ਇਹਦਾ ਉੱਚਾ ਵਾ, ਸੂਈ ਨੂੰ ਢਾਈ ਮਹੀਨੇ ਹੋ ਗਏ ਆ।
ਠੀਕ ਹੈ ਜੀ।
ਮਗਰ ਕੱਟੀ ਬੜੀ ਭਲੀ, ਦੁੱਧ ਦੀ ਚੰਗੀ ਭਲੀ ਭਲੀ ਆ।
ਠੀਕ ਹੈ।
ਕੱਟੀ ਬਹੁਤ ਨਸਲ ਦੀ ਆ। ਬਾਕੀ ਵੇਖੋ ਝੋਟੀ ਕਿੱਧਰ ਦੀ ਨਹੀਂ ਇਹ, ਬਾਕੀ ਝੋਟੀ ਤਾਂ ਆਪੇ ਵੇਖ ਲੈਣੀ ਆ,
ਆਹ ਝੋਟੀ ਬੜੀ
ਹਾਂਜੀ।
ਤੇ ਸਾਡੇ ਦੱਸਣ ਦੀ ਗੱਲ ਕੁਛ ਹੋਰ ਆ।
ਲੇਵਾ ਵੇਖ ਕਿਹੜਾ ਲੱਗਾ ਮੈਂ
ਵੇਖੋ ਸਿੰਘ ਆ, ਕੱਦ ਵੱਡਾ, ਡਿਜ਼ਾਈਨ ਬੜੀਆਂ ਬਰੀਕ ਆ, ਬਹੁਤੀ ਝੋਟੀ ਚੰਗੀ ਆ।
ਬੜੀਆਂ ਬਰੀਕੀਆਂ ਝੋਟੀ ਦਾ।
ਜੇ ਇਹਦਾ ਬੱਚਾ ਤਾਜ਼ਾ ਹੋਵੇ ਨਾ ਤੇ ਜੋ ਸਮਾਂ ਝੋਟੀ ਦੋ ਪੌਣੇ ਦੋ ਲੱਖ ਦੀ ਆ, ਜਿੱਡੀ ਝੋਟੀ ਸਾਫ ਆ।
ਹਾਂਜੀ। ਠੀਕ ਹੈ ਜੀ।
ਲੇਵਾ ਚਵਾ ਲੱਗਾ ਤੇ ਦੂਜੇ ਦਾ
ਸਿਰਫ ਚੋਈ ਗਈ ਆ ਦੋ ਢਾਈ ਮਹੀਨੇ ਦੁੱਧ ਹੋਣੀ ਬਾਰਾਂ ਕਿਲੋ ਪੱਕਾ ਵਾ।
ਹਾਂਜੀ। ਬਾਕੀ ਇਹ ਚੁੰਨੀਆਂ ਦਾ ਵੀ ਟਾਈਮ ਥੋੜਾ ਹੀ ਹੋਇਆ।
ਅਜੇ ਸਵੇਰ ਦਾ ਟਾਈਮ ਜੇ,
ਅਜੇ ਸਵੇਰ ਦਾ ਟਾਈਮ ਹੈ, ਅੱਜ ਹੀ ਵੀਡੀਓ ਬਣਦੀ ਹੈ ਤੇ ਅੱਜ ਹੀ ਪੈ ਜਾਣੀ ਹੈ।
ਅਜੇ ਨੌ ਸਾਢੇ ਨੌ ਵਜੇ ਆ ਤੇ ਹੁਣੇ ਵੀਡੀਓ ਪਾਈ ਜਾਣੀ ਆ।
ਹਾਂਜੀ ਹਾਂਜੀ। ਇਹਦੇ ਕੋਲ ਦੁੱਧ ਕਿੰਨਾ ਦੱਸਿਆ ਜੋ?
ਪੱਕਾ ਬਾਰਾਂ ਕਿਲੋ ਠੰਡਾ,
ਠੰਡਾ ਕਰਕੇ ਬਾਰਾਂ ਕਿਲੋ ਤੇ ਮਗਰ ਕੱਟੀ ਆ ਗਈ।
ਮਗਰ ਇਹਦੇ ਕੱਟੀ।
ਠੀਕ ਹੈ ਜੀ।
ਆਹ ਵੇਖੋ ਅੱਜ ਨੌ ਵੱਜ ਕੇ ਚੌਵੀ ਮਿੰਟ ਹੋਏ ਆ।
ਨੌ ਵੱਜ ਕੇ ਚੌਵੀ ਮਿੰਟ, ਗਿਆਰਾਂ ਤਰੀਕ, ਚੌਥਾ ਮਹੀਨਾ ਦੋ
ਆਹ ਆ ਹੁਣੇ ਵੀਡੀਓ
ਖਾ
ਹਜ਼ਾਰ ਪੰਜੀ।
ਬਣੀ ਆ ਤੇ ਹੁਣੇ ਪੈ ਜਾਣੀ ਆ।
ਦੇ ਨਹੀਂ ਖਾ ਦੇ
ਚਲੋ ਜੀ।
ਬਹੁਤ ਹੀ ਸ਼ਾਮਾਂ ਨੂੰ ਬੰਨ ਕੇ ਹੁਣ ਸਵੇਰ ਦਾ ਟਾਈਮ ਚੋਈ ਚੋਈਆਂ ਦੀ ਵੀਡੀਓ ਵਾ।
ਠੀਕ ਹੈ ਜੀ।
ਇਹ ਹੁਣ ਜਿਵੇਂ ਇਹ ਸ਼ਾਮਾਂ ਦੀਆਂ ਭੈਣ ਭਰਾ ਨੂੰ ਤੁਹਾਨੂੰ ਲੱਗਣਾ ਪਤਾ ਕੀ ਗੱਲ ਸੀ ਹੁੰਦੀ ਗੱਲ ਅਨੀ ਅੱਗੇ ਖਾ ਦੂੰ
ਉਹ ਅਸੀਂ ਆਉਂਦੀ ਫੇਰ ਅਸੀਂ ਆਉਂਦੀ ਅਸੀਂ
ਠੀਕ ਹੈ ਜੀ।
ਮੁੰਡੇ ਬਾਅਦ ਜਿਵੇਂ ਉਹਨਾਂ ਦਾ ਵੀਡੀਓ ਕੋਲ ਚੱਲਣੀ
ਆ ਵੇ ਕੱਟੀ ਆ
ਕੱਟੀ ਮੈਂ ਜੀ ਵਿਖਾ ਦਿੰਦੇ ਜੀ।
ਆ ਸਾਡਾ ਤਾਂ ਖਾ ਦੇ ਮੈਂ ਨਹੀਂ ਖਾਦੀ ਨਾ
ਆ ਹੀ ਕੱਟੀ, ਪਰ ਕੱਟੀ ਦਾ ਦੁੱਧ ਹੀ ਬੜਾ ਛੱਡਿਆ, ਟੀਕਾ ਬੜਾ ਚੰਗਾ ਲੱਗਾ ਵਾ।
ਕੱਟੀ ਉਹ ਕੱਟੀ ਜ਼ਿਆਦਾ ਚੰਗੀ ਆ।
ਠੀਕ ਹੈ ਜੀ, ਆਹ ਕੱਟੀ ਹੈ।
ਆਹ ਕੱਟੀ ਵੇ
ਅੱਧਾ ਤੋਂ ਛੱਡਿਆ ਅਗਲੇ ਨੇ, ਅੱਧਾ ਦੋ ਥਣ ਚੋਂਦੀ ਅਗਲਾ ਪਿਛਲਾ
ਦੋ ਥਣ ਚੋਂਦੇ, ਮਾਈ ਕੋ ਦੁੱਧ ਬੜਾ ਹੈ। ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ, ਉਹ ਤਾਂ ਮਹੀਂ ਦਾ ਇਹ ਵੀ ਦੋ ਲੱਖ ਦੀ ਤਾਜ਼ਾ ਬੱਚਾ ਨਾੜੂ ਤੇ ਹੋਵੇ ਹੁਣ ਤੇ।
ਹਾਂਜੀ
ਹੁਣ ਹਾਂ ਜਿਹੜਾ ਮੋ ਹੁਣ
ਹਾਂਜੀ।
ਹੈਗੀ ਆ ਕਿ
ਮਹੀਂ ਦੋ ਲੱਖ ਦੀ ਚਵਾ ਥਣ ਬੜਾ ਵਿਰਲਾ, ਪਰ ਹੁਣ ਮਹੀਂ ਦਾ ਮੁੱਲ ਜਿੰਨਾ ਮਰਜ਼ੀ ਇੱਕ ਵੀਹ ਕਰੀਏ ਭਾਵੇਂ ਲੱਖ ਕਰੀਏ, ਪਚਾਨਵੇਂ ਦੀ ਮਹੀਂ ਦੇਣੀ ਹੈ।
ਜਿੱਡੀ ਚੰਗੀ ਆ।
ਪਚਾਨਵੇਂ ਦੀ,
ਹਾਂ,
ਇਹ ਹਾਂ ਨਾ ਬਾਨਵੇਂ ਦੀ ਮੈਂ ਦੇਣੀ, ਲੋਕਾਂ ਨਹੀਂ ਦੇਣੀ ਜ਼ਿਆਦਾ।
ਬਾਨਵੇਂ ਦੀ।
ਪਰ ਦੁੱਧ ਮਹੀਂ ਕੋੜਾ ਨਾ ਹੁਣ ਬਾਰਾਂ ਕਿਲੋ ਲੀਟਰ ਵਾਲਾ ਹੋਵੇ।
ਠੀਕ ਹੈ ਜੀ।
ਹਾਂ ਨਾ ਬਾਨਵੇਂ ਹਜ਼ਾਰ ਮੈਂ ਦੇਣੀ ਆ, ਨੱਬੇ ਹਜ਼ਾਰ ਰੁਪਏ ਮਹੀਨਾ ਮਿਲ ਲਿਆ, ਦਿੱਤੀ ਨਹੀਂ ਗੀ।
ਹਾਂ ਤੇ ਹਾਂ
ਠੀਕ ਹੈ ਜੀ।
ਵਾਦਾ ਨਹੀਂ ਕੋਲ ਪਾਇਆ ਤਾਂ ਨੱਬੇ ਮਿਲਣ ਡਿਆ ਵਾ ਤੇ ਦਿੱਤੀ ਨਹੀਂ ਕਿ ਮੈਂ ਇਸ ਤਰ੍ਹਾਂ ਦੇ ਬੰਦੇ ਲੈਣ ਡਏ ਆ।
ਠੀਕ ਹੈ।
ਆ ਮਹੀਂ ਤੋਕੜ ਗੱਭਣਾ ਡੇ ਹੁਣੇ ਆਈ ਆਪਣੇ ਕੋਲ ਇਧਰ
ਆ ਬਹੁਤੀ ਠੰਡੀ ਮੈਂ
ਵਾਹ ਜੀ।
ਐਦਾਂ ਐਦਾਂ ਚਾਹੀਦੀ, ਐਦਾਂ ਹੀ ਐਦਾਂ ਹੀ, ਕੋਈ ਇਹਨੂੰ ਪਹਾੜਾ ਨਹੀਂ, ਕੋਈ ਟੀਕਾ ਨਹੀਂ।
ਹੁਣੇ ਆਈ ਜੀ, ਵੇਖੋ ਵੇਖੋ ਆ ਹੁਣੇ ਆਈ ਜੀ ਮੈਂ
ਤੇ ਅਜੇ ਅੱਜ ਹੀ ਆਈ ਆ।
ਅੱਜ ਹੁਣੇ ਹੀ
ਅਜੇ ਹੁਣ ਚੋਈ ਦੀ ਇਦਾਂ ਹੀ ਆ,
ਠੀਕ ਹੈ।
ਅੱਧਾ ਘੰਟਾ ਆਇਆ, ਕੱਦ ਵੇਖੋ ਕਿੰਨਾ ਵਾ।
ਐਦਾਂ ਹੀ ਚੋਈ ਦੀ ਆ। ਆਵੇ ਇਹ ਨਹੀਂ ਵੀ ਚੱਡੇ ਲੱਗੇ ਹੱਥ ਮਾਰ ਕੇ ਪਰਾਂ ਕਰ ਲਈ ਇੱਥੇ ਗਏ ਤੇ ਲੱਤ ਥਣਾ ਨੂੰ ਹੱਥ ਮਾਰ
ਬਹੁਤੀ ਸੀਲ ਆ ਮੈਂ ਹੁਣੇ ਆਈ ਆ, ਜ਼ਿਆਦਾ
ਹਾਂਜੀ ਹਾਂਜੀ।
ਲੱਤ ਮਾਰੇ।
ਸੀਲ ਆ।
ਤੇ ਮਾਰੀ ਤਾਂ ਧਾਰ ਇੱਕ।
ਆਵੇ ਨਹੀਂ ਆਵੇ ਧਾਰ ਮਾਰਦੀ ਕਿ ਨਹੀਂ ਆਵੇ ਮਿਲਦੀ ਇਦਾਂ
ਠੀਕ ਹੈ।
ਇੱਕ ਲੱਖ ਤੇ ਛਿਆਹਠ ਹਜ਼ਾਰ ਦੀ ਮੈਂ ਸੱਜਰ ਆਈ ਆ ਇਹ ਉਧਰੋਂ।
ਠੀਕ ਹੈ ਜੀ। ਖੋਲੋ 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 ਖੋਲੋ।
ਇਹ ਮੈਂ ਜਿਹੜੀ ਇੱਕ ਲੱਖ ਛਿਆਹਠ ਹਜ਼ਾਰ ਦੀ ਉਦੋਂ ਸੱਜਰ ਆਈ ਆ।
ਠੀਕ ਹੈ ਜੀ।
ਆਹੋ ਆਹ ਏਦਾਂ ਹੀ
ਐਦਾਂ ਚੋਈ ਦੀ ਏ।
ਵਾਹ ਜੀ ਵਾਹ।
ਜੇ ਕਿਸੇ ਦੇ ਘਰ ਜਾ ਕੇ ਲੱਤ ਨਹੀਂ ਮਾਰੂਗੀ।
ਬਹੁਤੀ ਜ਼ਿਆਦਾ ਚੰਗੀ ਆ,
ਆਵੇ ਇਹ ਥੱਲੇ ਭਾਵੇਂ ਲੰਮੇ ਪੈ ਕੇ ਚਲੋ, ਇਹ ਨਹੀਂ ਵੀ ਇੱਥੋਂ ਵੀ ਹੱਥ ਮਾਰੀਏ ਤੇ ਲੱਤ ਮਾਰਨ ਲੱਗੇ ਤੇ ਤਾਂ ਹੱਥ ਚੁੱਕ ਲਈਏ।
ਬਹੁਤੀ ਜ਼ਿਆਦਾ ਸੀਲ ਵੇਖੋ ਇੱਧਰ, ਬਹੁਤੀ ਠੰਡੀ ਆ।
ਹਾਂਜੀ,
ਆਹ ਥਾਣ ਵੇਖ ਲਓ, ਹੱਥ
ਚਲ ਖੋਲੋ ਖੋਲੋ ਖੋਲੋ।
ਖੋਲੋ।
ਤੇ ਧਾਰਾਂ ਮਾਰ ਦਨੇ
ਕਿੰਨੇ ਚਿਰ ਦੀ ਗੱਭਣ ਜੋ?
ਜਦੋਂ ਕੱਦ ਕਿੰਨਾ ਵਾ, ਕੱਦ ਵੇਖ ਲਓ, ਕੱਦ ਇੱਧਰ
ਪੰਜਾਂ ਮਹੀਨਿਆਂ ਦੀ
ਕੱਦ ਤੇ ਪੂਰਾ ਫੁੱਲ ਆ।
ਪੰਜ ਫੁੱਟ ਤੋਂ ਮੈਂ ਤਾਂ ਵਾ ਉੱਚੀ ਵੱਡੀ।
ਕੱਦ ਕਾਠ ਬਾਕੀ ਵੇਖ ਲੈਣੀ ਕਿਸੇ ਨੇ ਕਿ ਡੰਗਰ ਪਤਾ ਪੂਰੀ
ਆਹ ਵੱਡੀ ਮੈਂ ਵੀ ਨਹੀਂ ਥੋੜਾ ਲਿੱਸੀ ਜ਼ਰੂਰ ਮਸਾ ਹੈਗੀ ਆ, ਜਿਹੜੀ ਗੱਲ ਕਿਸੇ ਨੇ ਵੇਖਣੀ ਆ ਦੱਸੀ ਆ ਪਹਿਲਾਂ। ਲਿੱਸੀ ਆ, ਚਵਾਪ ਸਮਾ ਠੰਡੀ ਧੀਰੀ ਸੀਲ ਹੋਣੇ ਆਈ ਜੇ,
ਤੇ ਚੋਈ ਦੀ ਲੱਤ ਕਿਸੇ ਦੇ ਘਰ ਗਈ ਨਹੀਂ ਮਾਰੂਗੀ, ਇਹ ਬਾਰ ਬਾਰ ਕਹਿੰਦੇ
ਲੱਤ ਨਹੀਂ ਮਾਰਨੀ ਨੇ।
ਠੀਕ ਹੈ ਜੀ।
ਸਾਡੇ ਘਰ ਤਾਂ ਹੋਣਾ ਹੀ ਅੱਧਾ ਘੰਟਾ ਹੋ ਗਿਆ ਤੇ ਫੇਰ ਲੱਤਾਂ ਕਰਕੇ ਖਲੋ ਗਈ। ਇਹ ਗੱਲ ਤਾਂ ਵੀ ਕਹੀ ਸਕਦੇ ਨੇ,
ਤੇ ਲੱਤ ਨਹੀਂ ਮਾਰੂਗੀ।
ਲੱਤ ਨਹੀਂ ਮਾਰੂ, ਕੱਟੀ ਮਗਰੋਂ ਲਾ ਲਈ ਆ।
ਮਹੀਂ ਅਗਲੇ ਦੀ ਆਵੇ ਖਾਨਦਾਨੀ, ਇਹ ਥੋੜੀ ਗੱਲ ਖਾਨਦਾਨੀ ਮੈਂ ਆਵਾਂਗੇ, ਉਹ ਥੋੜੀ ਗੱਲ ਹੈ ਕਿਤੇ।
ਹਾਂ ਖਾਨਦਾਨੀ ਮੈਂ ਬਹੁਤ ਚੰਗੀ ਮੈਂ ਵਾਂ।
ਆਵੇ ਜਿੱਦਾਂ ਮਰਜ਼ੀ ਭਾਵੇਂ ਰਸਾ ਸੁੱਟ ਕੇ ਉੱਤੇ ਬਹਿ ਜਾ, ਲੱਤ ਨਹੀਂ ਮਾਰੂਗੀ। ਗਾਈਆਂ ਨਾਲ ਵੱਧ ਸੀ ਨਹੀਂ ਚੋਂਦੇ ਅਗਲੇ ਇਦਾਂ।
ਕਿੰਨੇ ਚਿਰ ਦੀ ਗੱਭਣ ਜੋ?
ਮਾਸਾ ਸਿੰਘ ਖੁੱਲਾ, ਸਿੰਘ ਮਾਸਾ ਖੁੱਲਾ ਵਾ, ਜੇ ਮੈਂ ਰਾਜੀ ਹੋ ਜੇ ਤੇ ਸਭ ਕੁਝ ਲਗਾ ਦੂਗੀ।
ਪੰਜਾਂ
ਹੈਗਾ ਘੱਟ
ਪੰਜਾਂ ਮਹੀਨਿਆਂ ਦੀ ਗੱਭਣ।
ਪੰਜਾਂ ਮਹੀਨਿਆਂ ਦੀ ਗੱਭਣ ਮਹੀਂ ਆ,
ਪੰਜਾਂ ਮਿੰਟ ਕਬਰ ਨਹੀਂ ਆ, ਝੂਠ ਨਹੀਂ ਮਾਰਨਾ।
ਤੇ ਦੁੱਧ
ਦੁੱਧ ਪੰਜੇ ਕਿਲੋ ਗਿਣੇਗੀ।
ਪੰਜੇ ਕਿਲੋ, ਪੰਜਾਂ ਮਹੀਨਿਆਂ ਦੀ ਗੱਭਣ ਪੰਜ।
ਆਹ ਨੂੰ ਸੱਤ ਕਿਲੋ ਦੀ ਨਹੀਂ, ਪਰ ਪੰਜ ਕਿਲੋ ਗਿਣ ਕੇ ਦੇਣੀ ਆ।
ਆ ਵੇਖ, ਇਹ ਇਹ ਨਹੀਂ ਕੋਈ ਗੱਲ ਆ ਕਿ ਆਪ ਵੇਲਾ ਇਧਰ, ਇਹ ਨਹੀਂ ਕੋਈ ਵੀ ਇਹ ਬੱਚਾ ਆ ਇਹਨੂੰ ਪਹਾੜਾ ਪਾਇਆ ਵਾ।
ਆਹ ਲਿੰਗੜਾ ਵੀ ਇਹਨੂੰ ਦੇਖੋ, ਲਿੰਗੜਾ ਵੀ ਦੇਖੋ।
ਇਹ ਤੋਕੜ ਗੱਭਣ ਆ,
ਠੀਕ ਹੈ।
ਟੋਕਰ ਗੱਭਣੇ ਚੱਕ ਪਾਸ ਆ।
ਇਹ ਤੋਕੜ ਗੱਭਣ ਮਹੀਂ ਆ।
ਠੀਕ ਹੈ ਜੀ।
ਤੁਹਾਨੂੰ ਘੰਟੇ ਬਾਅਦ, ਪੰਜ ਘੰਟੇ ਕਿਹੜਾ ਮੁੜ ਚੋਰੀ ਨੂੰ।
ਹਾਂ
ਬਹੁਤੀ ਸੀ ਝੋਟੀ ਦਾ
ਇਹ ਕਿ ਭਾਵੇਂ ਇਹਨੂੰ ਫਲੋਰ ਲੈ ਜਾ, ਲੱਤ ਨਹੀਂ ਮਾਰੂਗੀ।
ਠੀਕ ਹੈ ਜੀ।
ਲੱਤ ਮਾ ਕੱਦ ਵੇਖ ਲਓ ਕਿੰਨਾ ਵੱਡੀ ਮੈਂ ਤੇ ਇਹ ਵੀ ਮੈਂ ਜਿਹੜੀ ਟੋਕਰ ਗੱਭਣ ਲਿਆਂਦਾ ਫਾਇਦਾ ਘੱਟ ਵਾਲੀ
ਹਾਂਜੀ
ਆ ਘੱਟ ਨਹੀਂ ਹੋਣੀ ਨਾ
ਘੁੰਮ ਕੇ ਰੁਪਈਏ ਦਸ ਵਟਾਉਂਦੀਆਂ ਕੱਦ ਵਾਲੀਆਂ।
ਹਾਂਜੀ, ਦੁੱਧ ਵਾਲੀਆਂ।
ਵੀ ਲਾਵੇ ਦੁੱਧ ਤੇ ਪੰਦਰਾਂ ਕਿਲੋ ਦਊ।
ਦੁੱਧ ਦਊਗੀ ਪੰਦਰਾਂ ਸੋਲਾਂ ਕਿਲੋ, ਬਾਕੀ ਕੱਦ ਵੱਡਾ ਮੈਂ ਬੱਗੀ ਵਟਾਊਗੀ।
ਹਾਂਜੀ, ਇਹ ਆ ਵੀ
ਡਰ ਕੋਈ ਨਹੀਂ ਇਹ ਮਹੀਂ ਦਾ।
ਅਸੀਂ ਕਿਹੜਾ ਅੱਸੀ ਹਜ਼ਾਰ ਮੁੱਲ ਕਰਨਾ ਹੈਗਾ, ਅਸੀਂ ਮੁੱਲ ਘੱਟ ਕਰ ਦਿਆਂਗੇ।
ਬਸ ਬਸ ਮੁੱਲ ਇਹਦਾ ਕੋਈ ਨਹੀਂ ਉਹਦਾ ਤੋਕੜਾ ਗੱਭਣ ਤਾਂ ਮਹੀਆਂ ਸੱਤਰਾਂ ਦੇ ਬਰਾਬਰ ਹੋਈਆਂ ਵਾ,
ਆਹੋ
ਦੱਸੋ ਜੀ।
ਅਸੀਂ ਵੀ ਚਲੋ ਵੇਚਣੇ ਆ, ਪਰ ਇਹਦਾ ਹੁਣ ਮਹੀਂ ਦਾ ਮੁੱਲ ਬਿਲਕੁਲ ਜਾਇਜ਼ ਸੱਤਰ ਹਜ਼ਾਰ ਦੀ ਦੇਣੀ ਆ।
ਸੱਤਰ ਦੀ।
ਹਾਂ, ਚੈੱਕ ਪਾਸ ਹੋਊ।
ਬਿਲਕੁਲ ਦੇ ਦੇਣੀ ਸਾਨੂੰ, ਭਾਅ ਨਾ ਮਿਲੀ ਤਾਂ ਭਾਅ ਨਾ ਦੇ ਦੇਣੀ ਅਸੀਂ। ਉਹ ਨਹੀਂ ਕਰਨਾ ਵੀ ਹਾਂ ਜੇ ਭਾਅ ਨਾ ਮਿਲੀ ਅਸੀਂ ਇਹਦੇ ਚੋਂ ਰੱਜ ਲਈਏ।
ਹਾਂਜੀ।
ਪੈਂਹਠ ਹਜ਼ਾਰ ਦੀ ਹਾਂ ਨਾ ਮੈਂ ਦੇਣੀ ਹੈ।
ਪੈਂਹਠ ਹਜ਼ਾਰ ਦੀ।
ਪਰ ਮਹੀਂ ਵੀਰ ਇੱਧਰ ਵੇਖ, ਕੱਦ ਵੇਖ ਕਿੱਡਾ ਬੰਦਾ ਢਲਾ ਖੋਤਾ ਨਾ, ਕਿੱਡਾ ਲੰਮਾ ਉਹਦੇ ਕੱਦ ਮੈਂ ਵੇਖ ਭਾਈ।
ਆਹ ਵੇਖ ਲਓ ਕਿੰਨਾ ਕੱਦ ਦੀ ਵੱਡੀ ਮੈਂ ਨਿੱਕੀ ਜੀ ਨਹੀਂ, ਆਹ ਵੇਖ ਲਓ
ਨਹੀਂ। ਠੀਕ।
ਇਹ ਵੇਖ ਲੈ ਇੱਧਰ।
ਕੱਦ ਕਿੰਨਾ ਵੱਡੀ ਮੈਂ ਵਾਂ ਪੂਰੀ। ਤੇ ਇਹਦਾ ਮੁੱਲ ਕੀ ਪੈਂਹਠ ਹਜ਼ਾਰ ਹਾਂ ਨਾ।
ਚਲੋ ਠੀਕ ਆ।
ਹਾਂ, ਪੈਂਹਠ ਹਜ਼ਾਰ ਸਾਰਾ ਹੀ। ਇੱਧਰ ਆ ਵੇ ਇੱਧਰ, ਜਿੱਦਾਂ ਮਰਜ਼ੀ ਵੀ
ਤੇ ਠੰਡੀ ਧੀਰੀ ਪੰਜਾਂ ਦੇ ਗੱਭਣ ਚੈੱਕ ਪਾਸ।
ਠੀਕ।
ਲੰਮੇ ਪੈ ਜਾ ਮੈਂ।
ਖੋਲ ਗੱਲ ਖੋਲ,
ਖੋਲ ਬੈਠ।
ਆਹ ਮਹੀਂ ਵੇਖ ਪਾ ਦਈਏ।
ਹਾਂ ਖੋਲ ਦੇ।
ਬੱਚਾ ਮਹੀਂ ਦਾ ਤਾਜ਼ਾ ਹੀ, ਸੂਈ ਨੂੰ ਪੰਦਰਾਂ ਕੁ ਦਿਨ ਹੋਏ ਆ।
ਖੋਲੋ ਜੀ।
ਤੇ ਬਾਕੀ ਇੱਕ ਬੇਨਤੀ ਹੈ ਵੀਰ ਭੈਣ ਭਰਾਵਾਂ ਦੇ ਗਾੜੀ ਹੱਥ ਜੋੜ ਕੇ ਤੇ ਜਿੰਨੇ ਮਾਲ ਲੈਣਾ ਹੁੰਦਾ ਨਾ, ਗੱਲ ਕਰਕੇ ਕਈ ਵਾਰ ਵੀਰ ਭਰਾ ਦੇ ਨੇ ਸਾਈ ਪਾਉਣੀ ਆ, ਦੋ ਘੰਟੇ ਲੰਘਾ ਕੇ ਬਾਅਦ ਚ ਫੋਨ ਕਰਦੇ ਵੀ ਹੁਣ ਸਾਈ ਪਾਉਣੀ ਆ, ਉਦੋਂ ਨੂੰ ਮਾਲ ਵਿਕ ਜਾਂਦਾ ਵਾ।
ਹਾਂਜੀ। ਹਾਂਜੀ।
ਦੋ ਚਾਰ ਮਿੰਟ ਦੇ ਵਿੱਚ ਇਹਨੇ ਵੀਰ ਭਰਾ ਲੈਣੀ ਸਲਾਹ ਕਰਕੇ ਤੇ ਹਾਂ ਨਾਲ ਜਵਾਬ ਦੇ ਦਿਆ ਕਰੋ।
ਠੀਕ ਹੈ ਜੀ।
ਕੋਈ ਅਸੀਂ ਵੀ ਖਰਾਬ ਹੋਣਾ, ਫਿਰ ਤੁਸੀਂ ਵੀ ਖਰਾਬ ਹੋਣਾ, ਜੇ ਅਸੀਂ ਦੇ ਦਈਏ ਤੁਸੀਂ ਕਿਹੜੇ ਮੁੱਕਰ ਗਏ ਆ।
ਹਾਂਜੀ। ਬਾਅਦ 'ਚ ਆਖ ਦਿੰਦੇ ਵੇਖ ਗਈ ਤੇ ਫਿਰ।
ਮੁੱਕਰਨ ਵਾਲਾ ਕੰਮ ਜਿਹੜਾ ਉਹ ਜ਼ਿੰਦਗੀ ਨਹੀਂ ਕੀਤਾ ਨਾ ਅਸੀਂ ਕਰਨਾ ਵਾ, ਪਰ ਕਰਾਇਓ ਨਾ। ਜਿਹਨੇ ਲੈਣੀ ਆ ਦੋ ਚਾਰ ਮਿੰਟ ਸਲਾਹ ਕੇ ਦੱਸ ਦਿਓ ਵੀ ਜਾਂ ਅਸੀਂ ਲੈਣੀ ਆ ਜਾਂ ਤੁਸੀਂ ਵੇਚ ਲਓ, ਨਾ ਖਰਾਬ ਹੋ ਤੇ ਨਾ ਅਸੀਂ ਕਿਸੇ ਨੂੰ ਕਰੀਏ।
ਠੀਕ ਹੈ ਜੀ। ਠੀਕ ਹੈ ਜੀ।
ਆ ਦੁੱਧ ਮਹੀਂ ਕੋ ਸੱਤ ਕਿਲੋ, ਮਗਰ ਇਹਦੇ ਕਟਾਂ।
ਸੱਤ ਕਿਲੋ ਦੁੱਧ।
ਸੂਈ ਨੂੰ ਹੋ ਗਏ ਦਿਨ ਪੰਦਰਾਂ ਤੇ ਸਿੰਗ ਮਾਸਾ ਖੁੱਲਾ, ਜਾਤ ਨਸਲ ਬੜੀ ਚਵਾ ਚੂ ਬਹੁਤ, ਬੱਚਾ ਤਾਜ਼ਾ
ਤਾਈਆਂ ਬਚਾਏਗਾ
ਲੈ ਆਓ ਜੀ।
ਤੇ ਲੋਹੀ ਮਹੀਂ ਆ। ਨਸਲ ਵੇਲਾ ਇੱਕ ਰੰਗ ਕਾਲੀ ਆ, ਸਿੰਗ ਜ਼ਰੂਰ ਮਾਸਾ ਖੁੱਲਾ, ਪਰ ਹੈਗਾ ਸੂਆ ਦੂਜਾ ਹੀ ਆ। ਇਹਦਾ ਬੱਚਾ ਵੀ ਤੁਹਾਨੂੰ ਖਾ ਦਿੰਦੇ ਆ ਮਹੀਂ।
ਖਾਲੋ ਬੱਚਾ ਖਾਲੋ।
ਬੱਚਾ ਖਾ ਲਓ। ਸੱਤ ਕਿਲੋ ਦੁੱਧ, ਦੂਜਾ ਸੂਆ।
ਬਾਕੀ ਮੁੱਲ ਦਾ ਨਿੱਕਾ ਕਰ ਦੇਣਾ ਤੋਕੜਾਂ ਵਾਲਾ ਹੀ, ਵੱਡਾ ਨਹੀਂ ਕੋਈ।
ਠੀਕ ਹੈ ਜੀ।
ਇਹਦਾ
ਇਹਦਾ ਕੋਈ ਸੱਤਰ ਹਜ਼ਾਰ ਮੰਗਣਾ, ਕੋਈ ਸੱਠ ਹਜ਼ਾਰ ਮੰਗਣਾ, ਕੋਈ ਅੱਸੀ ਹਜ਼ਾਰ ਮੰਗਣਾ।
ਆਹ ਬੱਚਾ ਇਹਦਾ,
ਪੱਧਰੀ ਮੈਂ ਪੱਧਰਾ ਕਰ ਦਿਆ, ਪੱਧਰਾ ਹੀ ਮੁੱਲ ਕਰਦਾ ਛੋਟਾ ਹੀ।
ਵਿਖਾ। ਕਿਹੜਾ ਬੱਚਾ ਜੀ?
ਆਹ ਹੀ ਇਹਦਾ ਬੱਚਾ ਕੱਟਾ। ਸੂਈ ਨੇ ਪੰਦਰਾਂ ਹੋ ਗਏ ਆ।
ਆਹ ਜੀ ਬੱਚਾ ਇਹਦਾ।
ਆਹ ਬੱਚਾ ਆ ਗਿਆ।
ਆਹ ਹੀ ਬੱਚਾ ਆਹ ਜਿਹੜਾ
ਆਓ ਉੱਠ ਕੇ ਮਾਰਿਆ, ਉੱਠ ਜਾ ਉੱਠ।
ਠੀਕ ਹੈ ਜੀ। ਦੱਸੋ ਰੇਟ।
ਇਹਦਾ ਮੋਰ ਰੇਟ ਫਿਕਸ ਜਿਹਾ ਹੀ ਆ, ਇਹ ਬਵੰਜਾ ਹਜ਼ਾਰ ਦੀ ਦੇ ਦੇਣੀ।
ਹਾਂਜੀ। ਬਵੰਜਾ ਹਜ਼ਾਰ ਦੀ।
ਹਾਂਜੀ।
ਇਹ ਪੰਜਾਹ ਹਜ਼ਾਰ ਚੋਂ ਚਾਰ ਛੋਟ ਕਰ ਦਾਂਗੇ ਜੀ, ਪੰਜਾਹ ਚੋਂ ਇੱਕ ਹਜ਼ਾਰ ਛੋਟ ਕਰ ਦਾਂਗੇ।
ਠੀਕ ਹੈ ਜੀ, ਪੰਜਾਹ ਹਜ਼ਾਰ ਹੀ ਘਟਾ।
ਤੇ ਬਾਕੀ ਸੂਈ ਸਾਈ ਨਹੀਂ ਮੇਰੀ ਖੋਲ ਲੈਣ ਖੋਲ
ਠੀਕ ਹੈ ਜੀ।
ਆਹ ਵੱਛੀ ਵੀ ਇਹਨੂੰ ਪਹਿਲੇ ਸੂਏ ਆ ਤੇ ਬਾਰਾਂ ਕਿਲੋ ਸੂਈ ਨੂੰ
ਪਹਿਲੇ ਸੂਏ ਬਾਰਾਂ ਕਿਲੋ ਦੁੱਧ।
ਸਿੰਘ ਹੈਗੇ ਜੀ।
ਮਹੀਨਾ, ਟੀਕਾ ਕਿੰਨਾ ਲੱਗਾ ਵਾ। ਆ ਵੱਛੀ, ਆ ਵੱਛੀ ਦੇ ਸਿੰਗ ਨਹੀਂ ਉੱਗੇ।
ਆ ਵੱਛੀ ਵੇਖੋ ਮਗਰ
ਪਹਿਲਾ ਸੂਆ ਵੱਛੀ ਦੀ, ਮਗਰ ਵੱਛੀ
ਬੱਚੇ ਦਾ ਦਸ ਹਜ਼ਾਰ ਰੁਪਇਆ ਜਿਨ੍ਹਾਂ ਨੇ ਘਰੋਂ ਲਈ ਆ ਉਹਨਾਂ ਨੂੰ
ਹਾਂਜੀ।
ਮਿਲਦਾ ਸੀ।
ਮਿਲਦਾ, ਪਿੰਡ ਦੇ ਗੁਆਂਢੀ ਦਿੰਦੇ ਸੀ ਜਿਹਨੂੰ ਡਾਕਟਰ ਨੇ ਟੀਕਾ ਲਾਇਆ।
ਠੀਕ ਹੈ।
ਸਹੀ ਗੱਲ ਉੱਥੋਂ ਦੇ ਉਹ ਕਹਿੰਦਾ ਦਸ ਦੀ ਵੱਛੀ ਨੂੰ ਦੇ ਦਿਓ।
ਠੀਕ ਹੈ ਜੀ। ਅੱਛਾ ਜੀ।
ਉਹ ਆਂਦੇ ਤੁਸੀਂ ਛੱਡ ਜਾਓ, ਮੈਂ ਕਿਹਾ ਸਾਡੀ ਵੱਛੀ ਨੇ ਗਾਂ ਲੱਗਣੀ ਆ।
ਹਾਂਜੀ।
ਬਾਕੀ ਇਹ ਨਾ ਕਿ ਵੀਰ ਆਖੇ ਸਿੰਘ ਆ ਕਰੇ ਮਾਰਦੀ ਆ ਜਾਂ ਕੋਈ ਗੱਲਬਾਤ, ਜਨਾਨੀ ਕੋ ਗਾਂ ਹੀ ਜਨਾਨੀ ਸਾਂਭਦੀ
ਠੀਕ ਹੈ।
ਵੇ ਲਓ ਵੱਛੀ ਕੀ ਚੀਜ਼ ਆ, ਕੀ ਟੀਕਾ ਲਗਾ।
ਤੇ ਅੱਧੋ ਤੇ ਅੱਧਾ ਛੱਡਿਆ ਜਿਹਨੂੰ ਵੱਛੀ ਨੂੰ।
ਅੱਧਾ ਚੋਂਦੇ ਸੀ ਉਹ।
ਜਿੰਨਾ ਲੋੜ ਹੀ ਅੱਧਾ ਚੋਂਦੇ ਇਹਨਾਂ ਨੂੰ ਜਿੰਨਾ ਲੋੜ ਹੀ। ਤੇ ਭਾਈ ਰੋਕ ਰੋਕ ਥਣ ਕੱਢਦੀ, ਬਾਰਾਂ ਕਿਲੋ ਦੁੱਧ ਆ, ਚਵਾ ਪਸਮਾ ਹੈ।
ਆ ਦੋਨਾਂ ਵਿਚਾਰੇ ਬੰਦਿਆਂ ਨੂੰ ਜਾਣਾ ਸੀ ਕੰਮ ਕਿਤੇ। ਠੰਡੀ ਧੀਰੀ ਸੀਲ,
ਠੰਡੀ ਧੀਰੀ, ਮਾੜਾ ਜਿਹਾ ਮਾਰ ਦੂਗੀ ਨਾ ਕਿਸੇ ਘਰ ਦੇ, ਮਾਰਨ ਮੂਰਨ ਦੀ ਕਰ ਨਾ
ਨਾ ਲੱਤ ਮਾਰੂਗੀ ਤੇ ਨਾ ਸਿੰਗ ਮਾਰੂਗੀ,
ਲੈ ਆਓ ਜੀ,
ਸਿੰਘ ਮਾਰੂਗੀ।
ਦੋਵਾਂ ਚੀਜ਼ਾਂ ਦੀ ਗਰੰਟੀ।
ਲੈ ਆਓ, ਲੈ ਆਓ।
ਆਹੋ, ਚੱਲ ਤੀਰ ਪਹਿਲਾਂ ਤਾਂ ਵੈੜ ਆ
ਤੇ ਇਹਨੂੰ ਤੇ ਛੱਡ ਦਿਓ, ਜੇ ਕੋਈ ਵੱਛੀ ਪਾ ਲੂਗਾ ਨਾ
ਬਸ।
ਹਾਂਜੀ,
ਤੇ ਵੱਛੀ ਦੋ ਲੱਖ ਦੀ ਦਾ ਸਮਾਂ ਕਰ ਜੋ ਨਹੀਂ ਆ।
ਉਹ ਮੱਛੀ ਸਾਜ ਸੂਪ ਨਹੀਂ ਕਿੰਨਾ ਦੀ
ਠੀਕ
ਡਾਕਟਰ ਨੇ ਉਹਦਾ ਦਿੱਤਾ ਉਹਨੂੰ ਕੱਟ ਕੇ ਕਾਰ ਜਿਆ ਅਠਾਈ ਕਿਲੋ ਦੁੱਧ ਦੇ, ਡਾਕਟਰ ਨੇ ਕਿਹਾ ਅਠਾਈ ਕਿਲੋ ਕੱਟ ਮਾਰ ਤੂੰ ਵੱਛੀ
ਕਾੜ ਜਾ ਥੋੜੀ ਔਲ ਕਲਾਰੇ ਦੀ ਔਲ ਕਰਦੀ ਥੋੜੀ।
ਠੀਕ ਹੈ ਜੀ,
ਆਹ
ਬਹੁਤ ਚੰਗੀ ਵੱਛੀ ਹੈ। ਤੇ ਉਹਨਾਂ ਨੇ ਕਧਾਰਾ ਨਹੀਂ ਪਾਇਆ, ਕਧਾਰਾ ਨਹੀਂ ਪਾਤਾ ਹੁਣ ਲਿਆ ਕੇ
ਠੀਕ ਹੈ।
ਇਹ ਸਿਰਫ ਨਾ ਵਛੀ ਸਿੰਗਾਂ ਦਾ ਕਰਕੇ ਮੁੱਲ ਇਹਦਾ ਘਟ ਗਿਆ ਵਾ, ਨਹੀਂ ਤੇ ਵਛੀ ਵੇਚਦੀ ਸੱਤਰ ਹਜ਼ਾਰ ਦੀ।
ਆਹ ਬਸ ਮੱਛੀ ਮਗਰ।
ਇਹਨਾਂ ਨਾਲ ਕੀ ਜੀ
ਸਿੰਗਾਂ ਕਰਕੇ ਮੁੱਲ ਥੋੜਾ ਘਟਿਆ ਨਾ। ਚਲੋ ਸਾਨੂੰ ਵੀ ਉਸੇ ਭਾਅ ਮਿਲੀ, ਅਸੀਂ ਉਸੇ ਭਾਅ ਦੇ ਦੁੱਧ ਬਾਰਾਂ ਕਿਲੋ ਦਵਾਂਗੇ ਮਿਣ ਕੇ। ਜੇ ਕੋਈ ਸੇਵਾ ਕਰ ਲੇ ਤਾਂ ਭਾਵੇਂ ਪੰਦਰਾਂ ਕਰ ਲੇ।
ਸੀਲ ਇਦਾਂ ਮਜ਼ੇ ਮਸਲੇ ਦੇ।
ਠੀਕ ਹੈ ਜੀ, ਤੇ ਦੱਸੋ ਰੇਟ।
ਰੇਟ ਇਹਦਾ ਵੀਰ ਕਿਹੜਾ ਕਿਤੇ ਪਚਾਨਵੇਂ ਕਰਨਾ, ਚਲੋ ਸਾਨੂੰ ਜਾਇਜ਼ ਮਿਲੀ ਦੇ ਦੇਣੀ, ਅਸੀਂ ਇਹਨੂੰ ਕੀ ਕਰਨਾ।
ਹਾਂਜੀ,
ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ, ਬੱਤੀ ਹਜ਼ਾਰ ਦੇ ਦਾਂਗੇ।
ਬੱਤੀ ਹਜ਼ਾਰ ਦੀ, ਤੀਹ ਦੀ।
ਇਹ ਹਾਂ ਨਾ ਤੀਹ ਦੀ ਦੇਣੀ ਆ, ਤੀਹ ਹਜ਼ਾਰ ਦੇਣੀ ਆ, ਅਠਾਈ ਹਜ਼ਾਰ ਰੁਪਇਆ ਦਾ ਮਿਲ ਗਿਆ ਵਾ, ਦਿੱਤੀ ਨਹੀਂ ਗੀ।
ਠੀਕ ਹੈ ਜੀ, ਠੀਕ ਹੈ ਜੀ,
ਜਿਹਨੇ ਅਠਾਈ ਲਾਇਆ ਉਹਨੇ ਵੀਡੀਓ ਵੇਖਣੀ ਆ।
ਠੀਕ ਹੈ ਜੀ।
ਹਾਂ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਬਾਕੀ ਸਤਿ ਸ਼੍ਰੀ ਅਕਾਲ ਜੀ।